ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਜਤਿਨ। ਤਾਂ ਲਗਾਤਾਰ ਤਮਾਮ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਨਸ਼ਾ ਤਸਕਰਾਂ ਦੇ ਹੌਸਲੇ ਲਗਾਤਾਰ ਬੁਲੰਦ ਨਜ਼ਰ ਆਏ ਨੇ। ਨਸ਼ਾ ਤਸਕਰ ਨੇ ਜਿਹੜੇ ਤਕਰੀਬਨ ਨਸ਼ਾ ਤਸਕਰਾਂ ਵੱਲੋਂ ਪਿੰਡ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦੇ ਪਿੰਡ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ। ਨਸ਼ਾ ਤਸਕਰਾਂ ਵੱਲੋਂ ਪੈਟਰੋਲ ਦੇ ਬੰਬ ਸਿੱਟ ਕੇ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਹੈ। ਨਸ਼ਾ ਤਸਕਰਾਂ ਵੱਲੋਂ ਪੈਟਰੋਲ ਦੇ ਬੰਬ ਸਿੱਟ ਕੇ ਜੋ ਹੈ ਬਠਿੰਡਾ ਦੇ ਦਾਨ ਸਿੰਘ ਪਿੰਡ ਦੇ ਵਿੱਚ ਜਿਹੜੀ ਹੈ ਬਸਤੀ ਦੇ ਵਿੱਚ, ਜੀਵਨ ਸਿੰਘ ਬਸਤੀ ਦੇ ਵਿੱਚ ਅੱਠ ਘਰਾਂ ਦੇ ਕਰੀਬ ਅੱਗ ਲਗਾ ਦਿੱਤੀ ਗਈ ਹੈ। ਤਾਂ ਅੱਗ ਦੇ ਨਾਲ ਵੱਡਾ ਨੁਕਸਾਨ ਹੋਇਆ। ਪੈਟਰੋਲ ਬੰਬ ਜਿਹੜੇ ਨੇ ਉਹ ਸਿੱਟੇ ਗਏ ਨੇ ਨਸ਼ਾ ਤਸਕਰਾਂ ਵੱਲੋਂ। ਅਕਸਰ ਪਿਛਲੇ ਕਈ 4-5 ਦਿਨਾਂ ਤੋਂ ਲਗਾਤਾਰ ਜਿਹੜਾ ਨਸ਼ਾ ਤਸਕਰਾਂ ਵੱਲੋਂ ਹੰਗਾਮਾ ਸੀਗਾ, ਉਹ ਚੱਲ ਰਿਹਾ ਸੀਗਾ ਨਸ਼ੇ ਦੀ ਵਿਕਰੀ ਨੂੰ ਲੈ ਕੇ। ਨਸ਼ਾ ਵੇਚਣ ਆਉਂਦੇ ਸੀ, ਪਰ ਨਸ਼ਾ ਵੇਚਣ ਤੋਂ ਜਿਹੜੇ ਜਣ ਘਰ 8-10 ਘਰ ਸੀ ਜਿਹੜੇ ਰੋਕਦੇ ਸੀਗੇ, ਉਹਨਾਂ ਦੇ ਘਰਾਂ ਦੇ ਉੱਤੇ ਪੈਟਰੋਲ ਦੇ ਬੰਬ ਸਿੱਟੇ ਗਏ ਨੇ। ਜੀ ਬਿਲਕੁਲ, ਬਠਿੰਡਾ ਦੇ ਵਿੱਚ ਕਿਸ ਤਰ੍ਹਾਂ ਹੌਸਲੇ ਬੁਲੰਦ ਨੇ, ਪਰ ਉੱਥੇ ਹੀ ਪੁਲਿਸ ਜਿਹੜੀ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਨਸ਼ਾ ਤਸਕਰ, ਨਸ਼ਾ ਖਤਮ ਕਰ ਰਹੇ ਹਾਂ, ਪਰ ਇਹ ਤਾਂ ਨੱਕ ਦੇ ਉੱਤੇ ਮੱਖੀ ਨਹੀਂ ਉੱਡਣ ਦਿੰਦੇ। ਤਾਂ ਬਿਲਕੁਲ, ਤਾਂ ਇਹ ਗੱਲਾਂ ਜਿਹੜੀਆਂ ਬਿਲਕੁਲ ਸਾਹਮਣੇ ਆਉਂਦੀਆਂ, ਕਿਸ ਤਰ੍ਹਾਂ ਪੁਲਿਸ ਦੇ ਉੱਤੇ ਸਵਾਲ ਉੱਠਦੇ ਨਜ਼ਰ ਆਏ ਨੇ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਕਿਸ ਤਰ੍ਹਾਂ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲ ਰਿਹਾ। ਪਰ ਪਿੰਡ ਜੀਵਨ ਸਿੰਘ ਦੇ ਘਰ ਜਿਹੜਾ ਹੈ, ਜੀਵਨ ਸਿੰਘ ਦੇ ਵਿੱਚ, ਦਾਨ ਸਿੰਘ ਵਾਲਾ ਦੇ ਵਿੱਚ ਛੱਡ ਤੋਂ ਹੋਏ ਜਿਹੜੇ ਬਠਿੰਡਾ ਜ਼ਿਲ੍ਹੇ ਦੇ ਤਕਰੀਬਨ 50 ਤੋਂ 60 ਨੌਜਵਾਨਾਂ ਨੇ ਘਰ ਦੇ ਵਿੱਚ ਵੜ ਕੇ ਕਰੀਬਨ ਪੈਟਰੋਲ ਦੇ ਬੰਬ ਸੁੱਟੇ ਅਤੇ ਅੱਗ ਲਗਾ ਦਿੱਤੀ ਗਈ, ਜਿਸ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਕੁੱਟਮਾਰ ਕੀਤੀ ਗਈ ਘਰਾਂ ਦੇ ਵਿੱਚ ਵੜ ਕੇ। ਤਾਂ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਘਰੇਲੂ ਸਮਾਨ ਸੀ ਸਾਰਾ ਬੁਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ, ਤੋੜ-ਫੋੜ ਕਰ ਦਿੱਤੀ। ਤਾਂ ਅਕਸਰ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ।
ਇਹ ਸਰਪੰਚ ਨੇ ਲਵਾਈ ਆ ਜੀ, ਹਰਜਿੰਦਰ ਹਰਵਿੰਦਰ ਨੇ ਲਾਈ ਅੱਗ ਸਾਡੇ।
ਅੱਛਾ, ਕਾਰਨ ਕੀ ਹੈ? ਕਿਸ ਚੀਜ਼ ਨਾਲ ਅੱਗ ਲਾਈ ਹੈ ਜੀ ਇਹ?
ਬੰਬ ਸਿੱਟੇ ਆ ਜੀ ਇਹਨਾਂ ਨੇ।
ਕਾਹਦੇ ਬੰਬ ਸਿੱਟੇ ਆ?
ਆ ਜਿਹੜੇ ਪੈਟਰੋਲ ਵਾਲੇ ਹੁੰਦੇ ਆ ਜੀ।
ਅੱਛਾ।
ਉਹਨਾਂ ਨਾਲ ਅੱਗ ਲਾਈ ਹੋਈ ਆ।
ਅੱਛਾ ਜੀ। ਨਹੀਂ, ਕਾਰਨ ਕੀ ਹੈ?
ਕਾਰਨ ਚਿੱਟੇ ਦਾ ਸੀਗਾ ਜੀ ਚੱਕਰ, ਚਿੱਟਾ ਵੇਚਦਾ ਜੀ ਉਹ, ਮੋਟੀ ਬਲੈਕ ਕਰਦਾ, ਪਿੰਡ 'ਚ ਕਰਦਾ ਸੀਗਾ। ਸਾਡੇ ਇੱਥੋਂ ਗਲੀ 'ਚੋਂ ਮੁੰਡੇ ਨੇ ਕਹਤਾ, ਕਹਿੰਦਾ ਯਾਰ ਪਿੰਡ 'ਚ ਨਾ ਵੇਚਿਆ ਕਰ ਚਿੱਟਾ, ਵੀ ਤੂੰ ਬਾਹਰ ਵੇਚ ਲੈ, ਇੱਥੇ ਪਿੰਡ ਦੇ ਬੱਚੇ ਨਾ ਖਰਾਬ ਕਰ। ਇੰਨੀ ਗੱਲ ਕਹੀ ਆ, ਕਹਿੰਦਾ ਬਸ ਮੈਂ ਕਿਸੇ ਨੂੰ ਨਹੀਂ ਛੱਡਦਾ, ਮੈਂ ਤਾਂ ਕਰਨੀ ਆ ਤਾਂ ਕਰਨੀ ਆ, ਤੁਸੀਂ ਕੌਣ ਹੁੰਦੇ ਆ ਸਾਨੂੰ ਰੋਕਣ ਵਾਲੇ, ਆਏ ਆ ਜੋ ਵਾ। ਬਸ ਇਹ ਗੱਲਾਂ ਕਰਕੇ ਸਾਡੇ ਨਾਲ ਅੱਜ 5 ਦਿਨ ਹੋ ਗਏ ਸੀ ਲੜਾਈ ਚੱਲੀ ਜਾਂਦੀ ਨੂੰ।
ਅੱਛਾ ਜੀ।
ਸਾਡਾ ਕੋਈ ਇਨਸਾਫ ਨਹੀਂ ਹੋਇਆ। ਅਸੀਂ ਰਪਟ ਵੀ ਕਰਵਾ ਕੇ ਆਏ, ਕੋਈ ਪੁਲਿਸ ਵਾਲਾ ਨਹੀਂ ਆ ਕੇ ਖੜਾ, ਕੋਈ ਕਿਸੇ ਨੇ ਸਾਡੀ ਸੁਣਵਾਈ ਨਹੀਂ ਸੁਣੀ।
ਅੱਛਾ ਜੀ।
ਆਖਰ ਨੂੰ ਸਰਪੰਚ ਕੋਲੇ ਗਈਆਂ ਅਸੀਂ ਪੰਜ ਬੁੜੀਆਂ ਇਕੱਠੀਆਂ ਹੋ ਕੇ ਵੀ ਸਾਡਾ ਟਿਕਾ ਕਰਾਓ, ਅਸੀਂ ਗਲਤੀ ਮੰਨਦੇ ਹਾਂ ਵੀ ਅਸੀਂ ਉਹਨੂੰ ਕਹਿ ਤਾ ਵੀ ਚਿੱਟਾ ਵੇਚਦਾ, ਅਸੀਂ ਵੀ ਅੱਗੇ ਤੋਂ ਕਹਿੰਦੇ ਨਹੀਂ ਵੀ ਚਿੱਟਾ ਵੇਚਦਾ ਇਹ, ਤੇ ਮੈਂ ਕਿਹਾ ਵੀ ਸਾਨੂੰ ਬਖਸ਼ ਦਿਓ। ਪਰ ਇਹ ਗੱਲ ਉਹਨੇ ਸਰਪੰਚ ਨੇ ਕੋਈ ਵੀ ਕੁਛ ਨਹੀਂ, ਸਾਨੂੰ ਇਨਸਾਫ ਨਹੀਂ ਦਵਾਇਆਗਾ।
ਅੱਛਾ।
ਅੱਗੋਂ ਇਨਸਾਫ ਦਿਵਾਉਣ ਦੀ ਬਜਾਏ ਅੱਗੋਂ ਕਹਿੰਦਾ ਕੋਈ ਨਾ, ਆਹਮਣੋ ਸਾਹਮਣੇ ਟੱਕਰ ਕਰ ਲਓ। ਅਸੀਂ ਟੱਕਰ ਕੀ ਕਰ ਸਕਦੇ ਹਾਂ ਜੀ? ਅਸੀਂ ਤਾਂ ਘਰਾਂ 'ਚ ਕੰਮ ਕਰਕੇ ਤਾਂ ਟਾਈਮ ਪਾਸ ਕਰਦੇ ਸੀ।
ਅੱਛਾ ਜੀ।
ਸਰਪੰਚ ਦੇ ਘਰੇ ਜਾ ਕੇ ਮੈਨੂੰ ਧਮਕੀਆਂ ਦਿੱਤੀਆਂ ਉਹਨਾਂ ਦੇ, ਗੱਡੀ ਲਾ ਕੇ ਉੱਥੇ ਘਰੇ ਲਾ ਕੇ ਕਹਿੰਦਾ ਮੈਨੂੰ ਵੱਢਦਾ, ਉਹ ਆਂਹਦਾ ਵੱਢਣਾ ਨਹੀਂ ਇੱਥੇ ਹਜੇ। ਉਹਨੇ ਕਿਰਪਾਨ ਕੱਢੀ ਵੀ ਆ ਮੈਨੂੰ ਮਾਰਨ ਵਾਸਤੇ। ਉੱਥੇ ਪਿੰਡ ਵੀ ਬਹੁਤ ਇਕੱਠਾ ਹੋਇਆ ਸੀ, ਉਹਨਾਂ ਦੇ ਕੈਮਰੇ 'ਚ ਵੀ ਰਿਕਾਰਡ ਆ ਇਹ ਚੀਜ਼ਾਂ। ਤੇ ਕਹਿੰਦਾ ਮੈਂ ਤਾਂ ਸਰਪੰਚ ਇਹਨਾਂ ਦੇ ਘਰ ਨੂੰ ਅੱਗ ਲਾਉਂਗਾ ਕੱਲੇ ਕੱਲੇ ਨੂੰ।
ਅੱਛਾ।
ਸਰਪੰਚ ਨੇ ਇੱਕ ਵਾਰ ਨਹੀਂ ਕਿਹਾ ਵੀ ਹਾਂ ਬਈ ਤੂੰ ਇਹ ਕੀ ਕਰਨਾ ਪਿਆ, ਵੀ ਮੇਰੇ ਕੋਲੇ ਬੁੜੀਆਂ ਨੂੰ ਧਮਕੀਆਂ ਦੇਈ ਜਾਂਦਾ ਵੀ ਤੂੰ ਨਹੀਂ ਇਹ ਕੰਮ ਕਰਨਾ। ਅੱਗੋਂ ਸਰਪੰਚ ਵੀ ਮੁੱਕਰੀ ਜਾਂਦਾ ਜੀ, ਕੋਈ ਐਮਐਲਏ ਤੱਕ ਕੋਈ ਆ ਕੇ ਨਹੀਂ ਖੜਾ ਇੱਥੇ। ਕੱਲੀ ਪੁਲਿਸ ਆਹ ਐਸਪੀ, ਆਹ ਐਸਐਚਓ ਆਈ ਸੀਗੀ ਤੇ ਉਹ ਵੀ ਆ ਕੇ ਮੁੜ ਗਈ। ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਗਾ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਵੀਰੇ ਸਾਡਾ ਸਾਰਾ ਹੀ ਹੋ ਗਿਆ। ਸਾਨੂੰ ਪੈਣ ਨੂੰ ਵੀ ਸਾਡੇ ਜਿਹੜੇ ਆ ਤੇੜ ਵਾਲੇ ਲੀੜੇ ਇਹੀ ਆ ਇਕੱਲੇ ਸਾਡੇ ਕੋਲ, ਸਾਡੇ ਕੋਲ ਲੀੜੇ ਵੀ ਹੈ ਨਹੀਂਗੇ ਕੋਈ।
ਠੀਕ ਹੈ, ਕੀ ਮੰਗ ਕਰਦੇ ਹੋਗੇ?
ਮੰਗ ਅਸੀਂ ਸਾਨੂੰ ਇਨਸਾਫ ਚਾਹੀਦਾ ਜੀ, ਸਾਡਾ ਜਿਹੜਾ ਜੋ ਵੀ ਆਹ ਉਹ ਹੋਇਆ ਹੈਗਾ, ਨੁਕਸਾਨ ਹੋਇਆ, ਸਾਡੀ ਭਰਪਾਈ ਕੀਤੀ ਜਾਵੇ, ਸਾਡਾ ਘਰ ਬਾਰ ਜਿਹੋ ਜਿਹਾ ਸੀਗਾ ਸਾਨੂੰ ਦਿੱਤਾ ਜਾਵੇ।
ਕੀ ਨਾਂ ਕੀ ਹੈ ਤੁਹਾਡਾ?
ਨਾਮ ਜੀ ਸਰਬਜੀਤ ਕੌਰ ਮੇਰਾ।
ਮੈਂ ਕੀ ਘਟਨਾ ਹੋਈ ਹੈ?
ਮੇਰਾ ਨਾਮ ਆ ਜੀ ਮੇਜਰ।
ਅੱਛਾ ਜੀ।
ਘਟਨਾ ਇਹ ਹੋਈ ਹੈ ਵੀ ਕੋਈ ਵੀ ਆਪਾਂ ਹਰ ਇੱਕ ਧੀ ਪੁੱਤ ਨੂੰ ਇਹੀ ਆਨੇ ਹੁੰਦੇ ਵੀ ਨਸ਼ੇ ਤੋਂ ਬਚੋ। ਠੀਕ ਹੈ ਨਾ ਜੀ? ਆਹ ਜਿੰਨੇ ਘਰ ਸਾੜੇ ਹੈ, ਇਹ ਇਸੇ ਕਾਰਨ ਸਾੜੇ ਹੋਏ ਹੈ।
ਅੱਛਾ।
ਇੱਥੇ ਉਹ ਮੁੰਡੇ ਨੂੰ ਆਂਹਦੇ ਇਹ ਵੀ ਯਾਰ ਨਸ਼ਾ ਜਿਹੜਾ ਤੂੰ ਬਾਹਰ ਅੰਦਰ ਵੇਚ ਆਇਆ ਕਰ। ਹੈਂ। ਉਹ ਆਂਹਦਾ ਵੀ ਮੈਨੂੰ ਆਂਹਦਾ ਇਹ ਗੱਲ ਆਖੀ ਤੇ ਆਖੀ ਕਿਵੇਂ?
ਅੱਛਾ ਜੀ।
ਆ ਮਾੜੀ ਮੋਟੀ ਇਹਨਾਂ ਦੀ ਹੋਈ ਹੋਣੀ ਹੈ। ਜਿੱਦੇ ਇਹ ਗੱਲ ਹੋਈ ਆ ਸ਼ੁਰੂ ਇੱਥੋਂ, ਇੱਥੇ ਉਹ ਨਹਾ ਕੇ ਉੱਠ ਗਿਆ ਤੇ ਮੈਂ ਪੈਰ ਧੋਈ ਜਾਂਦਾ ਦੁਕਾਨ ਤੇ, ਆਹ ਦੁਕਾਨ ਆ ਸਾਹਮਣੇ। ਇੱਥੇ ਸਾਨੂੰ ਨਹੀਂ ਪਤਾ ਸੀ ਵੀ ਉਹਦੀ ਤਿਆਰੀ ਆ ਉਹਨਾਂ ਦੀ। ਉਹਦਾ ਗੱਡੀ ਲੈ ਕੇ ਤੇ ਇੱਥੇ ਆ ਗਏ। ਇੱਥੇ ਆ ਗਏ, ਮੇਰਾ ਦੂਜਾ ਪੋਤਾ ਤੂੜੀ ਦੀ ਪੰਡ ਚੱਕਣ ਆਇਆ ਸੀਗਾ ਤੇ ਉਹਦਾ ਛੋਹਰ ਕਿਰਪਾਨ ਲੈ ਕੇ ਪੈ ਗਿਆ। ਚਾਰ ਪੰਜ ਲਗਾੜੇ ਹੋਰ ਸੀ ਉਹਦੇ ਨਾਲ। ਤੇ ਉਹ ਪੈ ਗਿਆ ਤੇ ਅਸੀਂ ਬਈ ਲਿਆ ਲੂ ਆਏ ਉਹਨੂੰ। ਜਦੋਂ ਲਿਆਏ ਅਸੀਂ ਤਾਂ ਇੱਥੇ ਅੰਦਰ ਜੇ ਤਾੜਤਾ, ਮਖਾਂ ਨਾ ਇਹਦੇ ਨਾਲ ਲੜੋ। ਤੇ ਮਗਰੇ ਉਹ ਇੱਥੇ ਕਿਰਪਾਨ ਲੈ ਕੇ। ਉਹ ਜਿਹੜਾ ਤੂੜੀ ਦੀ ਪੰਡ ਲੈਣ ਆਇਆ ਤੇ ਉਹਨੂੰ ਵੀ ਬਾਈ ਉਹ ਬੰਦੇ ਦੇ ਨੇ ਕਿਰਪਾਨ ਮਾਰੀ ਇੱਥੇ। ਕੱਲ੍ਹ ਹੀ ਲਿਆਏ ਛੁੱਟੀ ਦਵਾ ਕੇ।
ਅੱਛਾ।
ਤੇ ਉੱਥੋਂ ਇਹਨਾਂ ਦੀ ਜਦਾ ਜਦਾਈ ਹੁੰਦੀ ਹੁੰਦੀ ਤੇ ਅਸੀਂ ਹਟਾ ਤੇ ਦੋ ਇੱਧਰੋਂ ਆਏ ਮੁੰਡੇ, ਅਖੇ ਯਾਰ ਕਾਹਤੋਂ ਲੜਦੇ? ਉਹਦਾ ਪਿਓ ਆਂਹਦਾ ਜੀ ਖੁੰਡੀ ਤੇ ਫਿਰਦਾ, ਉਹ ਪਈ ਖੁੰਡੀ ਉਹਦੀ, ਉਹ ਰਾਤ ਨਾਲ ਸੀ ਅੱਗ ਲਵਾਉਣ 'ਚ। ਆਂਹਦਾ ਇਹਦੇ ਵੀ ਧਰ ਦੇ ਦੋ। ਉਹਨੇ ਉਹਦੇ ਮਾਰੀਆਂ ਦੋ ਕਿਰਪਾਨਾਂ ਇੱਥੇ ਆ ਪੱਟਾਂ ਤੇ। ਉਹ ਮੁੰਡਾ ਉਵੇਂ ਹੀ ਮੁੜ ਗਿਆ, ਗਰਮੀ ਮੰਨੀ ਉਹਨੇ, ਜਾ ਕੇ ਘਰੋਂ ਗੰਡਾਸਾ ਚੱਕ ਲਿਆ, ਦੋ ਉਹਦੇ ਮਾਰੇ। ਬਸ।
ਉਸ ਬੰਦੇ ਫਿਰ ਹੌਲੀ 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 ਨਾ ਤੇ ਹੋਰ ਵੀ ਮਤਲਬ ਬੰਦਿਆਂ ਦੇ ਵੱਜੀਆਂ।
ਰਾਤ ਕਿੰਨੇ ਲੋਕ ਜ਼ਖਮੀ ਹੋਏ ਆ, ਕਿੰਨੇ ਘਰਾਂ ਨੂੰ ਅੱਗ ਲਾਈ ਹੈ?
ਰਾਤ ਸਮਝ ਲਾ ਵੀ ਦੋ ਘਰ ਉੱਧਰ, ਤੀਜਾ ਆਹਾ ਹੈ ਤੇ ਚੌਥਾ ਹੋ, ਪੰਜਵਾਂ ਉਹ, ਛੇ ਸੱਤ ਘਰ ਆ ਜੀ।
ਅੱਛਾ, ਜ਼ਖਮੀ ਕਿੰਨੇ ਕੁ ਲੋਕ ਹੋਏ ਆ?
ਜ਼ਖਮੀ ਹੋਇਆ 6-7 ਬੰਦੇ ਤਾਂ ਸਾਡੇ ਹੀ ਆ ਜੀ।
ਅੱਛਾ, ਪੁਲਿਸ ਆਈ ਹੈ, ਕੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ?
ਕੋਈ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ। ਮੈਂ ਦੂਜੇ ਦਿਨ ਹੀ ਰਪਟ ਪਵਾ ਕੇ ਆਇਆ ਸੀ।
ਅੱਛਾ।
ਸਾਡੇ ਕੋਈ ਮੌਕਾ ਵੇਖਣ ਨਹੀਂ ਆਇਆ। ਪੰਚਾਇਤ ਨੂੰ ਵੀ ਡੀਕੀ ਗਏ ਅਸੀਂ, ਹੈਂ, ਤੀਜੇ ਚੌਥੇ ਦਿਨ ਬਰਾਵਾ ਉਹ ਆਈ ਇੱਥੇ।
ਅੱਛਾ।
ਠੀਕ ਹੈ।
ਰਾਤ ਵਾਲੀ ਘਟਨਾ ਤੋਂ ਬਾਅਦ ਆਏ ਆ?
ਹੈਂ, ਰਾਤ ਵਾਲੀ ਘਟਨਾ ਤੋਂ ਬਾਅਦ ਆਏ ਹੈ ਆ, ਅੱਜ ਵੀ ਆਏ ਸੀਗੇ ਤੇ ਜਾਂ ਕੱਲ੍ਹ ਹੀ ਆਏ ਬਸ।
ਠੀਕ ਹੈ, ਧੰਨਵਾਦ।
ਬਸ।
ਘਟਨਾ ਹੋਈ ਹੈ ਜੀ?
ਇਹ ਮਹਾਰਾਜ ਇੱਕ ਘਟਨਾ ਤਾਂ ਚਾਹੇ ਤਾਂ ਚਿੱਟੇ ਤੇ ਰੋਕਦੇ ਸੀ। ਚਿੱਟਾ ਜੋ ਲੋਕ ਖਾਂਦੇ ਆ ਨਸ਼ੇ ਦੇ ਵਿੱਚ, ਫਿਰ ਸਭ ਨੂੰ ਮਤਲਬ ਕਿ ਹੋਰ ਜਿਹੜੇ 20-50 ਮੁੰਡੇ ਆ ਉਹਨਾਂ ਨੂੰ ਨਾਲ ਲਾ ਲੈਂਦੇ ਆ, ਉਹਨਾਂ ਨੂੰ ਵੀ ਨਾਲ ਫਿਰ ਚਿੱਟਾ ਖਵਾਉਂਦੇ ਆ। ਤੇ ਜੋ ਅਸੀਂ ਰੋਕਦੇ ਵੀ ਭਾਈ ਚਿੱਟਾ ਨਾ ਖਾਓ, ਕਿਉਂ ਤੁਸੀਂ ਮੁੰਡਿਆਂ ਦੀ ਜੜ ਜੜ ਕੱਢਦੇ ਆ, ਗਾਂਹ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਵੀ ਖਤਮ ਕਰਦੇ ਤੁਸੀਂ, ਕਿਉਂ ਜੀ ਇਹ ਜਿਹੀਆਂ ਗੱਲਾਂ ਕਰਦੇ ਆ? ਤੇ ਫਿਰ ਸਾਡੇ ਨਾਲ ਇਹੋ ਜਿਹੀਆਂ ਲੜਾਈਆਂ ਵੱਢ ਲੈਂਦੇ ਆ। ਜੇ ਹੁਣ ਜਿਹੜੀ ਆਹ ਸਾਡੇ ਨਾਲ ਲੜਾਈ ਹੋਈ ਹੈ, ਇਹ ਲੜਾਈ ਦੇ ਵਿੱਚ ਗੁਰਵਿੰਦਰ ਸਿੰਘ ਨੇ ਲੜਾਈ ਕਰੀ ਹੈ, ਫੂਲਾ ਸਿੰਘ ਦੇ ਮੁੰਡੇ ਨੇ ਸਾਡੇ ਨਾਲ। ਇਹ ਜਦੋਂ ਸਾਡਾ ਮੁੰਡਾ ਛਡਾਉਣ ਗਿਆ, ਹੋਰ ਮੁੰਡਿਆਂ ਨਾਲ ਲੜਦੇ ਸੀਗੇ, ਤੇ ਜੋ ਛਡਾਉਣ ਗਿਆ ਤੇ ਉਹਨੇ ਦੋ ਤਿੰਨ ਕਿਰਪਾਨਾਂ ਗੁਰਵਿੰਦਰ ਨੇ ਮਾਰੀਆਂ ਮੇਰੇ ਮੁੰਡੇ ਦੇ ਲੱਤਾਂ ਤੇ। ਤੇ ਜੋ ਲੱਤਾਂ ਤੇ ਮਾਰੀਆਂ ਤਾਂ ਕਿਰਪਾਨਾਂ, ਤੇ ਉਹ ਗਰਮੀ 'ਚ ਆ ਕੇ ਵੀ ਆਂਦਾ ਉਹਨੂੰ ਆਏ ਹੋ ਗਏ, ਮੈਂ ਗਿਆ ਤਾਂ ਛਡਾਉਣ ਹੈ ਤੇ ਮੇਰੇ ਇਹਨੇ ਕਾਹਤੋਂ ਮਾਰੀਆਂ? ਤੇ ਉਹਨੇ ਕਿ ਲਿਜਾ ਕੇ ਇੱਕ ਸੋਟੀ ਤੇ ਇੱਕ ਸੋਟੀ ਉਹਨੇ ਮਾਰੀ ਹੈ ਅਰਕ ਦੇ ਵਿੱਚ।
ਅੱਛਾ।
ਜੇ ਆਪਾਂ ਕਿ
ਰਾਤ ਕੀ ਹੋਇਆ ਜੀ?
ਰਾਤ ਦਾ ਅੱਗ ਲਾਤੀ ਬਸ ਸਾਡੇ ਘਰਾਂ ਨੂੰ।
ਕਿੰਨੇ ਘਰਾਂ ਨੂੰ ਅੱਗ ਲਾਈ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਇਹ ਤਾਂ ਜੀ ਇਹ ਨਹੀਂ ਪਤਾ ਵੀ 50 ਲੱਖ ਦਾ ਨੁਕਸਾਨ ਹੋ ਗਿਆ ਸਾਰੇ ਘਰਾਂ ਦਾ ਕਿ 60 ਲੱਖ ਦਾ ਹੋ ਗਿਆ।
ਅੱਛਾ ਜੀ।
ਇਹ ਕਿ ਇੰਨਾ
ਕਿੰਨੇ ਕੁ ਲੋਕ ਆਏ ਸੀ ਜਿਨ੍ਹਾਂ ਨੇ ਹਮਲਾ ਕੀਤਾ ਹੈਗਾ, ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਇਹ 10-11 ਵਜੇ ਦੀ ਘਟਨਾ ਹੈ ਮਹਾਰਾਜ ਜੀ।
ਹਾਂਜੀ।
ਤੇ ਲੋਕ ਤਾਂ ਇਹ ਨਹੀਂ ਪਤਾ ਵੀ 200 ਬੰਦਾ ਲਿਆਏ ਸੀਗਾ ਤੇ ਇਹ ਨਹੀਂ ਪਤਾ 150 ਬੰਦਾ ਸੀ।
ਅੱਛਾ।
ਅਸੀਂ ਤਾਂ ਡਰਦੇ ਮਾਰੇ ਅੰਦਰੋਂ ਹੀ ਨਹੀਂ ਨਿਕਲੇ।
ਅੱਛਾ।
ਕਿਸੇ ਦੇ ਘਰੇ ਜਾ ਕੇ ਪਏ।
ਠੀਕ ਹੈ।
ਹਾਂਜੀ।
ਤੇ ਕਿੰਨੇ ਘਰਾਂ ਨੂੰ ਅੱਗ ਲਾਈ ਹੈ?
ਇਹ ਵੀ 8 ਘਰਾਂ ਨੂੰ ਘਰ ਅੱਗ ਲਾਈ ਹੈ ਜੀ।
ਕੋਈ ਨੁਕਸਾਨ ਵੀ ਹੋਇਆ ਕਿਸੇ ਦਾ, ਕੋਈ ਅੱਗ ਵਿੱਚ ਝੁਲਸਿਆ ਗਿਆ ਹੋਵੇ?
ਨਹੀਂ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਜਿਹੜੇ ਜਿਹੜੇ ਸਾਡੇ ਨੁਕਸਾਨ ਹੋਏ ਆ, ਆਹ ਵੇਖੋ, ਆਹ ਫਰਿੱਜਾਂ ਖਤਮ ਕਰਤੀਆਂ ਤੇ
ਨੁਕਸਾਨ ਹੈ।
ਘਰੇਲੂ ਸਮਾਨ ਸਾਰਾ ਖਤਮ ਕਰਤਾ।
ਹਾਂ, ਜਿਹੜਾ ਸਾਡੇ ਵਰਤਣ ਵਾਲਾ ਸਭ ਖਤਮ ਸੁਆਹ ਕਰਤਾ ਸਾਡਾ ਸਮਾਨ।
ਪੁਲਿਸ ਆਈ ਸੀਗੀ, ਪੁਲਿਸ ਕੀ ਕਹਿ ਕੇ ਗਈ ਹੈ?
ਪੁਲਿਸ ਤਾਂ ਜੀ ਆਪਦੀ ਕਾਰਵਾਈ ਕਰ ਲੱਗੀ ਹੈ। ਉਹ ਵੇਖੋ, ਹੁਣ ਵੇਖੋ ਵੀ ਕਾਰਵਾਈ ਦੇ ਵਿੱਚ ਕੀ ਕਰਦੀ ਹੈ ਪੁਲਿਸ ਹੁਣ।
ਤੁਸੀਂ ਕੰਮ ਕੀ ਕਰਦੇ ਹੋ?
ਅਸੀਂ ਤਾਂ ਜੀ ਦਿਹਾੜੀ ਦਿਹਾੜੀ ਕਰਦੇ ਹਾਂ।
ਸਾਰੇ ਘਰ ਹੀ ਦਿਹਾੜੀ ਵਾਲੇ ਨੇ?
ਹਾਂ, ਸਾਰੇ ਦਿਹਾੜੀ ਵਾਲੇ ਆ ਜੀ।
ਇਹ ਬੜੀ ਮੁਸ਼ੱਕਤ ਨਾਲ ਤੁਸੀਂ ਸਮਾਨ ਬਣਾਇਆ ਹੋਊਗਾ। ਜਿਹੜੀ ਘਟਨਾ ਹੋਈ ਹੈ ਫਿਰ ਬੜਾ ਮੰਦਭਾਗੀ ਘਟਨਾ ਹੈ। ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਅਸੀਂ ਤਾਂ ਇਹੀ ਮੰਗ ਕਰਦੇ ਜੀ, ਸਾਡਾ ਜਿਹੜਾ ਘਰ ਦਾ ਸਮਾਨ ਸੀਗਾ, ਇਹ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲ ਜਾਵੇ।
ਦੋਸ਼ੀਆਂ ਖਿਲਾਫ
ਸਾਡੀ ਤਾਂ ਇਹੀ ਮੰਗ ਹੈ ਸਰਕਾਰ ਮੂਹਰੇ।
ਧੰਨਵਾਦ। ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਘਟਨਾ ਹੋਈ ਹੈ?
ਮਨਪ੍ਰੀਤ ਕੌਰ ਜੀ। ਸਾਡੇ ਨਾਲ ਜੀ ਆਹ ਆਪਣਾ ਘਟਨਾ ਹੋਈ ਹੈਗੀ ਜੀ, ਸਾਡੇ ਘਰ ਨੂੰ ਅੱਗ ਲਾ ਗਈ। ਮੰਡੀਰ ਲੜੀ ਸੀਗੀ ਜੀ, ਸਾਡਾ ਤਾਂ ਕੋਈ ਰੋਲ ਹੀ ਨਹੀਂ ਸੀਗਾ ਇਸ ਗੱਲ ਵਿੱਚ। ਅੱਗ ਲਾ ਗਈ ਜੀ ਰਾਤ ਨੂੰ, ਅਸੀਂ ਤਾਂ ਆਪਦੀ ਜਾਨ ਬਚਾ ਕੇ ਭੱਜ ਗਏ ਜੀ। ਹਾਂਜੀ।
ਕੀ ਕਾਰਨ ਕੀ ਹੈ ਜੀ?
ਇਹ ਜੀ ਕਾਰਨ ਆਹੀ ਹੈ ਬਸ, ਚਿੱਟੇ ਤੋਂ ਰੋਕਦੇ ਸੀ ਜੀ, ਇੱਥੇ ਹੀ ਉਹਨਾਂ ਨੇ ਲੜਾਈ ਵਧਾ ਲਈ। ਉਹ ਮੇਰੇ ਜੇਠ ਦਾ ਮੁੰਡਾ ਛਡਾਉਣ ਗਿਆ ਸੀਗਾ ਜੀ, ਉਹਦੇ ਪਿੱਛੇ ਸਾਡਾ ਵੀ ਘਰ ਨੂੰ ਅੱਗ ਲਾ ਗਈ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਬਹੁਤ ਹੋ ਗਿਆ ਸਾਡਾ ਜੀ। ਹਾਂਜੀ, ਮੇਰੀ ਜੀ ਬੇਟੀ ਦਾ ਸਮਾਨ ਸਾਰਾ ਬਣਿਆ ਪਿਆ ਸੀ, ਬਿਸਤਰੇ, ਭਾਂਡੇ ਸਾਰਾ ਮੱਚ ਗਏ ਜੀ। ਹਾਂਜੀ।
ਵਿਆਹ ਰੱਖਿਆ ਸੀ?
ਨਹੀਂ ਜੀ, ਹਲੇ ਤਾਂ ਛੋਟੀ ਹੈ ਜੀ, ਵਿਆਹ ਤਾਂ ਹਲੇ ਕਰਨਾ ਨਹੀਂ ਸੀ ਵੀ ਬੁੜੀਆਂ ਨੂੰ ਪਤਾ ਹੀ ਹੈ ਵੀ ਜੀ ਬਣਾ ਲਈਏ ਹੌਲੀ ਹੌਲੀ। ਮੈਂ ਤਾਂ ਜੀ ਚਾਰ ਘਰਾਂ ਦਾ ਕੰਮ ਕਰਦੀ ਹਾਂ, ਗੋਹਾ ਕੂੜਾ ਸਿੱਟ ਸਿੱਟ ਬਣਾਏ ਸੀਗੇ।
ਅੱਛਾ ਜੀ।
ਹਾਂਜੀ, ਮਸ਼ੀਨ ਸੀ ਜੀ ਕੱਪੜੇ ਧੋਣ ਵਾਲੀ, ਸਾਰਾ ਕੁਝ ਭੰਨ ਤੋੜ ਗਏ, ਕੂਲਰ ਸੀ, ਟੀਵੀ ਸੀ, ਸਾਰਾ ਕੁਝ ਭੰਨ ਗਏ ਜੀ।
ਅੱਛਾ।
ਹਾਂਜੀ।
ਤੇ ਕਿੰਨੇ ਘਰਾਂ ਨੂੰ ਅੱਗ ਲਾਈ ਹੈ? ਕਿਸੇ ਦਾ ਜਾਨੀ ਨੁਕਸਾਨ ਵੀ ਹੋਇਆ ਹੈਗਾ?
ਨਹੀਂ ਜੀ, ਜਾਨ ਤੋਂ ਤਾਂ ਬਚ ਗਏ ਤੇ ਵੀ ਊਂ ਅੱਗ ਲਾ ਗਏ ਸਾਰੇ ਘਰਾਂ ਨੂੰ, ਅੱਠ ਘਰਾਂ ਨੂੰ ਅੱਗ ਲੱਗੀ ਹੈ ਜੀ।
ਅੱਛਾ, ਕਾਰਨ ਕੀ ਹੈ ਇਹਦੇ ਪਿੱਛੇ?
ਇਹਦੇ ਪਿੱਛੇ ਕਾਰਨ ਜੀ ਆਹੀ ਆ ਵੀ ਚਿੱਟੇ ਤੋਂ ਰੋਕਦੇ ਸੀਗੇ ਤੇ ਉਹ ਆਂਦਾ ਵੀ ਮੈਨੂੰ ਕਿਉਂ ਰੋਕਦੇ ਆ ਤੁਸੀਂ, ਉਹ ਆਂਦੇ ਵੀ ਸਾਡੇ ਤੂੰ ਬੱਚੇ ਹਾਂ, ਨਹੀਂ ਜੀ, ਵੇਚਦਾ ਸੀ ਵੀ ਬੱਚੇ ਗਾਲਦਾ ਤੂੰ ਸਾਡੇ।
ਵੇਚਦਾ ਜਾਂ
ਹਾਂਜੀ, ਬੱਚਿਆਂ ਨੂੰ ਜੀ ਮਗਰ ਲਾ ਲੈਂਦਾ ਤੇ ਉਹ ਲੜਾਈ 'ਚ ਫਿਰ ਮੂਹਰੇ ਹੋ ਜਾਂਦੇ ਹੈਗੇ।
ਠੀਕ ਹੈ।
ਕਿੰਨੇ ਕੁ ਜਾਣੇ ਸੀਗੇ?
ਉਹ ਜੀ ਹੋਣਗੇ ਕੋਈ 50 60 ਜਾਣੇ, ਅਸੀਂ ਤਾਂ ਹੁਣ ਹੈ ਨਹੀਂ ਸੀਗੇ ਜੀ ਘਰੇ, ਅਸੀਂ ਤਾਂ ਆਪਦਾ ਜਾਨ ਬਚਾ ਕੇ ਭੱਜ ਗਏ। ਹਾਂਜੀ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਜੀ ਆਹੀ ਮੰਗ ਕਰਦੇ ਵੀ ਜਿਹੜਾ ਸਾਡਾ ਸਮਾਨ ਭੰਨਿਆ ਵੀ ਸਾਨੂੰ ਇਹ ਮਿਲਣਾ ਚਾਹੀਦਾਗਾ। ਹਾਂਜੀ, ਅਸੀਂ ਤਾਂ ਜੀ ਗਰੀਬ ਬੰਦੇ ਹੈਗੇ।
ਪੁਲਿਸ ਪ੍ਰਸ਼ਾਸਨ ਪਹੁੰਚਿਆ?
ਹਾਂਜੀ।
ਅੱਛਾ, ਕੁਛ ਇਹ ਗੱਲ ਵੀ ਸਾਹਮਣੇ ਆਈ ਸੀ ਵੀ ਕੁਝ ਲੋਕ ਇਸ ਅੱਗ ਦੀ ਉਸ 'ਚ ਝੁਲਸੇ ਗਏ ਨੇ।
ਹਾਂਜੀ।
ਕੋਈ ਜ਼ਖਮੀ ਹੋਏ?
ਜ਼ਖਮੀ ਹੋਏ?
ਨਹੀਂ ਜੀ, ਅਸੀਂ ਇਸ ਗੱਲੋਂ ਤਾਂ ਜੀ ਬਚ ਗਏ ਜੀ, ਸਾਡਾ ਬਸ ਘਰ ਹੀ ਮਚਾਤਾ ਉਹਨਾਂ ਨੇ।
ਤੁਸੀਂ ਘਰ ਛੱਡ ਕੇ ਭੱਜ ਗਏ ਜਦੋਂ ਆਏ?
ਹਾਂਜੀ ਹਾਂਜੀ।
ਕਿੰਨੇ ਕੁ ਬੰਦੇ ਆਏ ਸੀਗੇ?
ਉਹ ਹੋਣਗੇ ਜੀ 50 60 ਜਾਣੇ।
ਮਤਲਬ ਦਾ ਘਰ ਦੀ ਤਾਂ ਕੋਈ ਚੀਜ਼ ਬਚੀ ਨਹੀਂ?
ਨਾ ਜੀ, ਕੋਈ ਬਚੀ ਨਹੀਂ, ਸਾਡੇ ਤਾਂ ਜੀ ਪਾਉਣ ਵਾਲੇ ਲੀੜੇ ਵੀ ਨਹੀਂ ਬਚੇਗੇ।
ਠੀਕ ਹੈ। ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੋਗੇ, ਕੀ ਘਟਨਾ?
ਮੇਰਾ ਨਾਂ ਜੀ ਕਾਲੀ ਹੈ ਜੀ।
ਅੱਛਾ।
ਸਾਡਾ ਸਮਾਨ ਸਾਰਾ ਜੀ ਮਚਾ ਗਏ ਉਹ। ਸਾਡੇ ਜਿਹੜੇ ਮਤਲਬ ਪਸ਼ੂ ਡੰਗਰ ਸੀ, 10 ਬੱਕਰੀਆਂ ਸੀਗੀਆਂ, ਉਹ ਵੀ ਲੈ ਗਏ। ਸਾਡਾ ਸਾਰਾ ਫਨਾਹ ਕੰਮ ਕਰਤਾ। ਅਸੀਂ ਕੱਲ ਕੰਮ ਤੇ ਗਏ ਸੀਗੇ। ਤੇ ਸਾਡੇ ਮਗਰੋਂ ਸਾਨੂੰ ਹੈਰਾਨ ਬਹੁਤ ਕੀਤਾ ਉਹਨਾਂ ਨੇ।
ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਵੀ ਮਾਰ ਵੀ ਦੇਵਾਂਗੇ।
ਅੱਛਾ, ਨਹੀਂ ਕਾਰਨ ਕੀ ਹੈ ਵੀਰੇ ਜਿਸ ਤੱਕ ਕਰੂਰਤਾ ਨਾਲ?
ਜੋ ਅਸੀਂ ਗਏ ਸੀ ਵੀਰ ਜੀ ਛਡਾਉਣ।
ਅੱਛਾ।
ਸਾਨੂੰ ਉਹਨਾਂ ਨੇ ਮਾਰਨ ਦੀ ਧਮਕੀ ਵੀ ਦਿੱਤੀ, ਅਸੀਂ ਤੁਹਾਨੂੰ ਮਾਰ ਦਾਂਗੇ।
ਕਿਹਨੂੰ ਛੁਡਾਉਣ ਗਏ ਸੀ, ਕੀ ਗੱਲ ਹੋਈ ਸੀਗੀ?
ਉਹ ਗੱਲਬਾਤ ਮੁੰਡੇ ਬਾਅਦ ਜੀ ਦੇ ਸੀਗੇ ਜੀ, ਸਾਨੂੰ ਕੋਈ ਗੱਲ ਦਾ ਉਹਨਾਂ ਦੀ ਦਾ ਪਤਾ ਨਹੀਂ ਸੀਗਾ।
ਅੱਛਾ।
ਅਸੀਂ ਉਹਨਾਂ ਨੂੰ ਛਡਾਉਣ ਜਾ ਵੜੇ ਤੇ ਉਹਨਾਂ ਨੇ ਸਾਨੂੰ ਵੀ ਧਮਕੀ ਦਿੱਤੀ ਵੀ ਤੁਹਾਨੂੰ ਵੀ ਮਾਰ ਦਾਂਗੇ ਅਸੀਂ।
ਅੱਛਾ।
ਫਿਰ ਅਸੀਂ ਆਪਦੀ ਜਾਨ ਬਚਾ ਕੇ ਭੱਜ ਗਏ ਜੀ।
ਅੱਛਾ।
ਤੇ ਰਾਤ ਉਹਨਾਂ ਨੇ ਜੀ ਸਾਡਾ ਸਾਰਾ ਨੁਕਸਾਨ ਕਰਤਾ, ਸਾਡਾ ਜੋ ਪਸ਼ੂ ਡੰਗਰ ਸੀ ਸਭ ਉਹ ਵੀ ਲੈ ਗਏ।
ਕੌਣ ਲੋਕ ਸੀਗੇ ਇਹ?
ਕਾਰਨ ਕੀ ਹੈ?
ਕੰਮ ਕੀ ਕਰਦੇ ਨੇ?
ਇੰਨੀ ਜਿਹੜੀ ਗੱਲ ਸਾਹਮਣੇ ਆ ਰਹੀ ਆ ਵੀ ਕੋਈ ਨਸ਼ੇ ਨੂੰ ਲੈ ਕੇ ਕੋਈ ਮਸਲਾ ਸੀ?
ਹਾਂ, ਨਸ਼ੇ ਦਾ ਮਸਲਾ ਹੀ ਸੀਗਾ ਜੀ।
ਅੱਛਾ।
ਹਾਂ, ਉਹਨਾਂ ਨੇ ਆਖਿਆ ਵੀ ਤੁਸੀਂ ਹਟ ਜਾਓ ਇਹ ਕੰਮ ਕਰਨੋਂ, ਉਹ ਕਹਿੰਦੇ ਵੀ ਤੁਸੀਂ ਸਾਨੂੰ ਜੋ ਹਾਂ, ਸਾਡੇ ਪਿੰਡੋਂ ਕਹਿ ਮੁੰਡੇ ਨੇ।
ਕਿੰਨਾ ਨੇ ਕਿਹਾ ਤੁਸੀਂ? ਅੱਛਾ।
ਹਾਂ, ਉਹਨਾਂ ਨੇ ਆਖਿਆ ਵੀ ਹਟ ਜਾਓ, ਕਹਿੰਦੇ ਵੀ ਅਸੀਂ ਨਹੀਂ ਹਟਦੇ।
ਬਾਹਰੋਂ ਆਉਂਦੇ ਨੇ ਮੁੰਡੇ ਉਹ?
ਹਾਂ।
ਕਿਹੜੇ ਏਰੀਏ ਚ ਆਉਂਦੇ ਨੇ?
ਉਹ ਕਹਿੰਦੇ ਵੀ ਅਸੀਂ ਨਹੀਂ ਹਟਦੇ।
ਕਿੱਥੋਂ ਆਉਂਦੇ, ਕਿੱਥੋਂ ਨੇ ਉਹ?
ਜਾਣਦੇ ਹੋ ਤੁਸੀਂ ਉਹਨਾਂ ਲੋਕਾਂ ਨੂੰ?
ਚਾਰ ਇੱਥੋਂ ਮੁੰਡੇ।
ਕੀ ਨਾ ਕੀ ਕੀ ਨਾਂ ਹੈ, ਕੀ ਗੱਲ? ਪਹਿਲਾਂ ਵੀ ਨਸ਼ਾ ਵੇਚਦੇ ਆ ਜਾਂ ਖਾਂਦੇ ਆ, ਕੀ ਮਾਮਲਾ?
ਵੇਚਦੇ ਵੀ ਸੀ ਪਹਿਲਾਂ।
ਅੱਛਾ।
ਖਾਂਦੇ ਵੀ ਆ।
ਖਾਂਦੇ ਵੀ ਆ। ਤੇ ਉਹ ਉਹਨਾਂ ਨੂੰ ਉਹ ਮੁੰਡੇ ਨੇ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਉਹ ਕਹਿੰਦੇ ਵੀ ਤੂੰ ਸਾਨੂੰ ਕੌਣ ਆ ਰੋਕਣ ਵਾਲਾ, ਅਸੀਂ ਕਰਾਂਗੇ, ਉਹ ਕਹਿੰਦੇ।
ਅੱਛਾ।
ਕਿੰਨੇ ਕੁ ਜਣੇ ਸੀਗੇ?
ਇਹਦਾ ਪਿੰਡੋਂ ਤਾਂ ਜੀ ਚਾਰ।
ਵੀਰੇ, ਤੁਹਾਡਾ ਕੀ ਘਟਨਾ ਹੋਈ ਹੈ?
ਮੇਰਾ ਨਾਂ ਜੀ ਵੇਦ ਆ।
ਅੱਛਾ।
ਅਸੀਂ ਤਾਂ ਜੀ ਆਈ ਬੱਦਲ ਉਹ ਲੜੀ ਜਾਂਦੇ ਸੀ, ਇੱਕ ਦਾ ਮੁੰਡਾ ਜਿਹੜਾ ਚਿੱਟਾ ਵੇਚਦਾ ਹੈ।
ਅੱਛਾ।
ਤੇ ਲੜ ਲੜਾਈ ਤਾਂ ਦੂਜੇ ਘਰ ਵਾਲਿਆਂ ਨਾਲ ਸੀ, ਗੁਆਂਢ ਗੁਆਂਢ ਦੇ ਸੀ, ਤਾਂ ਛਡਾਉਣ ਪਿੱਛੇ ਬਸ ਮੁੰਡਾ ਗਿਆ ਤੇ ਇੰਨਾ ਕੰਮ ਹੋ ਗਿਆ।
ਅੱਛਾ।
ਤੇ ਆਹ ਜਿਹੜਾ ਹੁਣ ਸਾਡਾ ਜੀ ਨੁਕਸਾਨ ਆ ਵੇਖ ਲਓ।
ਅੱਛਾ।
ਦਿਖੀ ਜਾਂਦਾ ਜੀ ਤੁਹਾਨੂੰ।
ਠੀਕ ਹੈ।
ਹੁਣ ਕਿੰਨਾ ਹੋਇਆ।
ਕਿੰਨੇ ਘਰਾਂ ਨੂੰ ਅੱਗ ਲਾਈ ਹੈ ਤੇ ਤੁਸੀਂ ਚਿੱਟਾ ਵੇਚਣ ਤੋਂ ਰੋਕਦੇ ਸੀ?
ਹਾਂ ਹਾਂ।
ਅੱਛਾ।
ਵੀ ਜਿਹੜੇ ਮੁੰਡੇ ਵਿੱਚ ਇਹ ਤਾਂ ਵੇਚਦੇ ਤਾਂ ਜੀ ਬਹੁਤ ਚਿਰ ਦੇ ਵੇਚਦੇ, 5-7 ਸਾਲ ਹੋ ਗਏ ਨੇ।
ਕਦੋਂ ਕਦੇ ਵੇਚਦੇ ਨੇ ਇਹ? ਤੇ ਪੁਲਿਸ ਇਹਨਾਂ ਨੂੰ ਪਹਿਲਾਂ ਨਹੀਂ ਪੁਲਿਸ ਨੇ ਫੜਿਆ ਫੜਿਆ ਕਦੇ?
ਲੈਣ ਦੇਣ ਕਰ ਲੈਂਦੀ ਪੁਲਿਸ ਵਾਲੇ ਤੇ ਚੱਲ ਮਹੀਨਾ ਮੂਨਾ ਭਰ ਦਿੰਦੇ, ਛੱਡ ਦਿੰਦੇ।
ਅੱਛਾ। ਤੁਹਾਡੇ ਪਿੰਡ 'ਚ ਨਸ਼ਾ ਕਿੰਨਾ ਕੁ ਹੈ?
ਨਸ਼ਾ ਜੀ ਹੁਣ ਆਪਾਂ ਕਿਹੜਾ ਖਾਂਦੇ ਨਹੀਂ ਪੀਂਦੇ ਨਹੀਂ ਆਪਾਂ ਤਾਂ।
ਅੱਛਾ।
ਵਿੱਚ
ਨਹੀਂ, ਫਿਰ ਰੋਕਦੇ ਤਾਂ ਤੁਸੀਂ ਸੀ ਨਾ ਜੀ ਚਿੱਟੇ ਤੋਂ?
ਉਹ ਫਿਰ ਆਪਾਂ ਨੇ ਵੀ ਕਿਉਂ ਜਵਾਕਾਂ ਨੂੰ ਛੋਟਿਆਂ ਨੂੰ ਖਰਾਬ ਕਰਦੇ ਆ।
ਠੀਕ ਹੈ।
ਹੂੰ।
ਠੀਕ ਹੈ। ਕਿੰਨੇ ਕੁ ਜਾਣੇ ਸੀ, ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਉਹੀ ਜੀ 10 ਕੁ ਸਾਢੇ ਕੁ ਦਸ 11 ਵਜੇ ਦੇ ਬਸ ਟਾਈਮ।
ਅੱਛਾ, ਕਿੰਨੇ ਕੁ ਲੋਕ ਆਏ ਸੀਗੇ?
ਲੋਕ ਤਾਂ ਇਹ ਪਿੰਡੋਂ ਤਾਂ ਜਿਹੜੇ ਮੁੰਡੇ ਹੁਣ ਆਪਣੇ ਯਾਦ ਆ, ਜਿਨ੍ਹਾਂ ਨੂੰ ਜਾਣਦੇ ਉਹ ਤਾਂ ਚਾਰ ਹੀ ਆ।
ਅੱਛਾ।
ਤੇ ਦੂਜੇ ਬਾਹਰੋਂ ਤਾਂ ਪਤਾ ਨਹੀਂ ਕਿੰਨੇ 50 ਹੋਣਗੇ ਕਿ 60 ਹੋਣਗੇ, ਜਿਹੜਾ ਇੰਨਾ ਨੁਕਸਾਨ ਕਰਕੇ ਗਏ 8-10 ਘਰਾਂ ਦਾ।
ਅੱਛਾ, 8-10 ਘਰਾਂ ਨੂੰ ਅੱਗ ਲਾਈ ਉਹਨਾਂ ਨੇ?
ਹਾਂ।
ਅੱਛਾ, ਤੇ ਹੋਰ ਲੁੱਟ ਕੇ ਕੀ ਲੈ ਗਏ ਨੇ?
ਲੁੱਟ ਕੇ ਤਾਂ ਜੀ ਆਹ ਹੁਣ ਕੋਈ ਪੈਸਾ ਧੇਲਾ ਪਿਆ ਸੀ, ਸਮਾਂ ਸੱਪਾ ਪਿਆ ਸੀ ਵਿੱਚ।
ਅੱਛਾ।
ਬਿੱਡਾ ਬੁੱਡਾਂ ਦੇ ਕੱਢ ਕੁੱਢ ਕੇ ਬਾਹਰ ਸਿੱਟ ਤੇ ਬਾਕੀ ਅੱਗ ਲਾਤੀ।
ਅੱਛਾ, ਠੀਕ।
ਤੇ ਕੀ ਮੰਗ ਕੀਤੀ ਹੈ ਹੁਣ? ਪ੍ਰਸ਼ਾਸਨ ਤੋਂ ਆਇਆ ਸੀਗਾ, ਪੁਲਿਸ ਆਈ ਸੀ, ਕੀ ਕਰਕੇ ਗਈ ਹੈ?
ਉਹ ਤਾਂ ਤੇ ਜੀ ਬਸ ਥੋੜਾ ਕਰਾ ਦਾਂਗੇ ਮਾੜਾ ਮੋਟ ਕੋਈ ਜਿਹੜਾ ਨੁਕਸਾਨ ਹੋਇਆ, ਆਹ ਗੱਲ ਆ ਗਈ ਹੁਣ ਸਾਨੂੰ।
ਕੀ ਮੰਗ ਕਰਦੇ ਹੋ, ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਅਸੀਂ ਤਾਂ ਆਹੀ ਆ ਵੀ ਸਾਡਾ ਜਿੰਨਾ ਕੁ ਨੁਕਸਾਨ ਹੋਇਆ ਇਹ ਮਾੜਾ ਜਿਹਾ
ਠੀਕ।
ਆਸਰਾ ਲੱਗ ਗਿਆ, ਇੰਨੇ ਨਾਲ ਬਹੁਤ ਹੈ।
ਮੇਰਾ ਸਰਬਜੀਤ ਕੌਰ ਹੈ ਜੀ।
ਕੀ ਗੱਲ, ਤੁਸੀਂ ਸਮਾਨ ਚੱਕਿਆ ਹੈਗਾ?
ਜੀ ਰਾਤ ਵੀ ਸਾਡੀ ਕੰਧ ਢਾਤੀ ਨਾਲੇ ਜੀ, ਨਾਲ ਉਧਰੋਂ ਢਾਤੀ, ਨਾਲ ਸਾਡੇ ਡਲੇ ਇੱਟਾਂ ਡਲੇ ਮਾਰੇ ਸੀ ਕੰਧ 'ਚ। ਅਸੀਂ ਮਿੰਨਤਾਂ ਕਰਕੇ ਵੀ ਜਾਂ ਆਪਦੀ ਜਾਨ ਬਚਾਈ ਵੀ ਸਾਡੇ ਨਾ ਮਾਰੋ, ਵੀ ਸਾਡਾ ਕੋਈ ਕਸੂਰ ਨਹੀਂ ਹੈਗਾ। ਫਿਰ ਉਹ ਹਟੇ ਬੰਦੇ, ਨਹੀਂ ਤਾਂ ਹਟਦੇ ਨਹੀਂ ਸੀਗੇ। ਜ਼ੋਰ ਜ਼ੋਰ ਦੇ ਦਰਵਾਜ਼ੇ ਦੇ ਐਂ ਭੰਨਦੇ ਸੀਗੇ ਰਾਤ। ਇਸ ਕਰਕੇ ਸਾਨੂੰ ਐ ਵੀ ਰਾਤ ਨੂੰ ਫੇਰ ਨਾ ਟਿਕ ਟਕਾ ਹੁੰਦਾ, ਕੋਈ ਨਹੀਂ ਹੁੰਦਾ ਜੀ ਰਾਤ ਨੂੰ, ਕਿਤੇ ਫੇਰ ਨਾ ਉਹ ਹੋ ਜਾਵੇ, ਸਾਡੇ ਵੀ ਨਾ ਅੱਗ ਲਾ ਦੇਣ ਘਰ ਨੂੰ, ਜਦੋਂ ਇਹਨਾਂ ਦੇ ਲਾਤੀ ਸਾਡੇ ਵੀ ਲਾ ਸਕਦੇ ਆ ਜੀ।
ਅੱਛਾ, ਕਾਰਨ ਕੀ ਹੈ ਜੀ, ਐਡੀ ਵੱਡੀ ਘਟਨਾ ਵਾਪਰ ਗਈ, ਇਹ ਕਾਰਨ ਕੀ ਹੈ?
ਪਤਾ ਨਹੀਂ ਜੀ, ਉਹ ਮੁੰਡੇ ਨਾਲ ਲੜਾਈ, ਉਹ ਮੁੰਡੇ ਜਿਹੜਾ ਉਹ ਸਾਹਮਣੇ ਉਧਰ ਹੈਗਾ, ਉਹਨੇ ਕਹਿਤਾ ਸੀਗਾ ਵੀ ਚਿੱਟਾ ਵੀ ਤੂੰ ਪਿੰਡ 'ਚ ਨਾ ਵੇਚ, ਐ ਉਹਦੀ ਮੰਮੀ ਦੱਸਦੀ ਸੀਗੀ ਵੀ ਇੱਥੇ ਨਾ ਵੇਚ, ਵੀ ਤੂੰ ਬਾਹਰ ਵੇਚਿਆ ਕਰ, ਇੱਥੇ ਨਾ ਵੇਚਿਆ ਕਰ ਪਿੰਡ 'ਚ, ਮੁੰਡਿਆਂ ਨੂੰ ਉਹ ਹੁੰਦਾ ਹੈ, ਤਾਂ ਕਰਕੇ ਲੜਾਈ ਹੋਈ ਹੈ ਵੀ ਐਂ ਕਾਹਤੋਂ ਕਹਿਤਾ।
ਕਿੰਨੇ ਕੁ ਟਾਈਮ ਤੋਂ ਨਸ਼ੇ ਦਾ ਕੰਮ ਕਰ ਰਿਹਾ ਇਹ ਤਾਂ ਪਤਾ ਕੁਛ?
ਐ ਨਹੀਂ ਜੀ ਸਾਨੂੰ ਪਤਾ, ਉਧਰਲੀ ਗਲੀ 'ਚ ਉਹਨਾਂ ਦਾ ਘਰ, ਸਾਡੀ
ਹੁਣ ਤੁਸੀਂ ਘਰ ਛੱਡ ਕੇ ਜਾ ਰਹੇ ਹੋ, ਫਿਰ ਜਾਓਗੇ ਕਿੱਥੇ?
ਅਸੀਂ ਜੀ ਦੇਖਦੇ ਰਿਸ਼ਤੇਦਾਰ ਜੀ ਕਿਤੇ ਜਾਵਾਂਗੇ ਕਿਤੇ ਨਾ ਕਿਤੇ।
ਅੱਛਾ, ਕੌਣ ਕੌਣ ਆ ਪਰਿਵਾਰ 'ਚ ਜਿਹੜੇ ਫਿਰ ਅੱਜ ਤੁਸੀਂ ਇਹ ਘਰ ਛੱਡ ਕੇ ਜਾ ਰਹੇ
ਅਸੀਂ, ਮੇਰੀ ਸੱਸ ਆ ਜੀ ਤੇ ਮੈਂ ਆ ਤੇ ਮੇਰੇ ਘਰ ਵਾਲਾ, ਤਿੰਨ ਜਣੇ ਆ ਜੀ।
ਹੋ? ਅੱਛਾ।
ਹਾਂਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਬੰਤਾ ਸਿੰਘ, ਸਰਪੰਚ ਦਾਨ ਸਿੰਘ ਵਾਲਾ ਜੀ।
ਇੱਕ ਮਿੰਟ, ਸਵਾਲ ਸੁਣ ਲਓ ਪਹਿਲਾਂ।
ਅੱਛਾ, ਰਾਤ ਜੋ ਘਟਨਾ ਵਾਪਰੀ ਹੈ ਜੀ, ਉਸ ਦੇ ਮਾਮਲੇ 'ਚ ਤੁਹਾਡਾ ਕੀ ਕਹਿਣਾ ਹੈਗਾ?
ਇਹ ਇਸ ਤਰ੍ਹਾਂ ਜੀ, ਇਹ ਆਪ ਦੇ ਨੇੜੇ ਨੇੜੇ ਘਰ ਸੀ ਦੋ। ਇੱਕ ਘਰ ਦਾ ਮੁੰਡਾ ਸੀ ਜਿਹੜਾ ਉਹ ਕਹਿੰਦਾ ਗਿਆ ਵੀ ਤੂੰ ਨਸ਼ਾ ਵੇਚਦਾ ਹੈ। ਉਹ ਆ ਵੀ ਦੋਹੇ ਭਿੜ ਗਏ। ਭਿੜਨ ਤੋਂ ਬਾਅਦ ਉਹਨਾਂ ਨੇ ਮਤਲਬ ਗੱਲ ਵੱਧਦੀ ਵੱਧਦੀ ਵੱਧ ਗਈ। ਪੰਚਾਇਤ, ਸਾਡੇ ਮੈਂਬਰ ਤੇ ਮੈਂ 3 ਦਿਨ ਉੱਥੇ ਜਾਂਦੇ ਰਹੇ ਹਾਂ, ਪਰ ਉਹ ਆ ਵੀ ਦੀ ਟਾਡਲ ਚਲਾਉਂਦੇ ਰਹੇ ਹੈ। ਫਿਰ ਕੱਲ੍ਹ ਵਾਲੀ ਰਾਤ ਅਸੀਂ ਫੇਰ ਗਏ ਹਾਂ ਸ਼ਾਮ ਨੂੰ, ਪਰ ਉਹਨਾਂ ਨੇ ਕੋਈ ਟਿਕਾ ਨਹੀਂ ਕੀਤਾ। ਪਹਿਲਾਂ ਉਹਨਾਂ ਨੇ ਇੱਕ ਧਿਰ ਨੇ ਘਰ ਭੰਨਤਾ, ਦੂਜੀ ਧਿਰਾਂ ਨੇ ਮਤਲਬ ਆ ਕੇ ਬੰਦੇ ਬਾਹਰੋਂ ਬੁਲਾ ਲਏ। ਪਹਿਲਿਆਂ ਨੇ ਵੀ ਬੰਦੇ ਬਾਹਰੋਂ ਬੁਲਾ ਲਏ ਤੇ ਦੂਜਿਆਂ ਨੇ ਬਾਹਰੋਂ ਬੰਦੇ ਬੁਲਾ ਲਏ। ਉਹ ਬਾਹਰਲੇ ਬੰਦੇ ਇੰਨਾ ਨੁਕਸਾਨ ਪਿੰਡ ਦਾ ਕਰ ਗਏ ਸਾਰਾ ਹੀ।
ਕੌਣ ਲੋਕ ਸੀਗੇ ਜੀ ਬਾਹਰਲੇ ਬੰਦੇ, ਕੋਈ ਪਤਾ ਲੱਗਿਆ?
ਨਹੀਂ, ਬਾਹਰਲੇ ਬੰਦਿਆਂ ਦਾ ਕੋਈ ਪਤਾ ਨਹੀਂ ਲੱਗਿਆ ਸਾਨੂੰ।
ਕਾਰਨ ਐਡਾ ਕੀ ਹੋਇਆ ਕਿ ਸਿਰਫ ਇੱਕ ਗੱਲ ਪਿੱਛੇ ਤਾਂ ਨਹੀਂ ਇੰਨੀ ਗੱਲ ਹੋ ਸਕਦੀ ਗੀ ਜੀ?
ਇਹ ਕਾਰਨ ਤਾਂ ਫਿਰ ਪੱਤੀਆਂ ਗੱਲ ਚੜ ਗਈ ਇਹਨਾਂ ਦੇ, ਆਪ ਹੀ ਦੀ ਸਕੇ ਸਵੇਲੇ ਇੱਕ ਦੂਜੇ ਦੀ ਮਦਦ ਕਰਨ ਲੱਗ ਪਏ। ਉਹ ਉਹਨਾਂ ਦੀ ਮਦਦ ਕਰਨ ਲੱਗ ਪਏ, ਇਹਨਾਂ ਦੀ ਗਲੀ ਇਹਨਾਂ ਦੀ ਮਦਦ ਕਰਨ ਲੱਗ ਪਏ, ਗਲੀਆਂ ਪੈ ਗਈ ਗੱਲ।
ਗੱਲ ਇੱਥੋਂ ਤੱਕ ਵੱਧ ਗਈ ਜੀ, ਪੈਟਰੋਲ ਬੰਬ ਦੀ ਵਰਤੋਂ ਕੀਤੀ ਗਈ, ਘਰਾਂ ਚੋਂ ਡੰਗਰ ਖੋਲ ਕੇ ਲਿਜਾਏ ਗਏ, ਸਿਲੰਡਰ ਤੱਕ ਜਿਹੜੇ ਹੈਗੇ ਆ ਚੱਕ ਕੇ ਲੈ ਗਏ। ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਮੰਦਭਾਗੀ ਹੈ ਜੀ।
ਪਿੰਡਾਂ ਦੇ ਵਿੱਚ ਇਹ ਜੀ ਰਵਾਇਤ ਪਹਿਲਾਂ ਦੇਖੀ ਨਹੀਂ।
ਵੇਖੋ ਜੀ, ਸਾਡੇ ਪਿੰਡ ਵਾਸਤੇ ਬਹੁਤ ਮੰਦਭਾਗੀ ਗੱਲ ਹੈ, ਪਰ ਅਸੀਂ ਸਾਰੇ ਬੰਦਿਆਂ ਨੇ ਤਕਰੀਬਨ ਹੀ ਅਸੀਂ ਮਤਲਬ ਸਾਰੀ ਪੰਚਾਇਤ ਨੇ ਇਹਨਾਂ ਨੂੰ ਸਮਝਾਇਆ ਸੀਗਾ। ਜਦੋਂ ਜਾਂਦੇ ਸੀ ਦੋਹੇ ਧਿਰਾਂ ਕੋਲੇ, ਦੋਹੇ ਧਿਰ ਇਹੀ ਗੱਲ ਕਹਿੰਦੀਆਂ ਸਾਨੂੰ, ਮਤਲਬ ਸਾਨੂੰ ਕੱਟਾ ਕੱਟੀ ਕੱਢ ਲੈਂਦੇ ਹੋ, ਅਸੀਂ ਐਂ ਕਰ ਲਾਂਗੇ, ਅਸੀਂ ਫਲਾਨਾ ਕਰ ਲੈ, ਸਾਡੇ ਆਖੇ ਨਹੀਂ ਲੱਗੇ।
ਇੱਕ ਲੇਡੀਜ਼ ਨੇ, ਉਹਨਾਂ ਵੱਲੋਂ ਇਹ ਦੋਸ਼ ਲਾਏ ਗਏ ਵੀ ਉਹ ਜਦੋਂ ਚਾਰ ਜਣੀਆਂ ਤੁਹਾਡੇ ਘਰ ਆਈਆਂ ਇਸ ਮਸਲੇ ਨੂੰ ਲੈ ਕੇ, ਤਾਂ ਉਹਨਾਂ ਸਾਹਮਣੇ ਵੀ ਉਹਨਾਂ ਨੂੰ ਤੁਹਾਡੇ ਸਾਹਮਣੇ ਉਹਨਾਂ ਨੂੰ ਧਮਕਾਇਆ ਗਿਆ, ਜਿਹੜੀ ਪਾਰਟੀ ਨੇ ਰਾਤ ਹਮਲਾ ਕੀਤਾ।
ਅਸੀਂ ਤਾਂ ਉਹਨਾਂ ਦੇ ਨਾਲ ਗਏ ਆ ਜੀ। ਉਹ ਜਿਹੜੀਆਂ ਲਾਡੀਆਂ ਲੇਡੀਜ਼ ਆਦੇ ਆ, ਉਹਨਾਂ ਨੂੰ ਤਾਂ ਅਸੀਂ ਸਭ ਦੀ ਗਏ ਆ, ਜਾ ਕੇ ਇਹਨਾਂ ਨੂੰ ਛੁਡਾਇਆ। ਅਸੀਂ ਉਹਨਾਂ ਨੂੰ ਜਾ ਕੇ ਆਖਿਆ ਵੀ ਆਓ ਸਾਹਮਣੇ ਤੁਹਾਡੇ, ਅਸੀਂ ਤਾਂ ਕਾਰਵਾਈ ਲੈ ਕੇ ਆਏ ਆ, ਤੁਹਾਡਾ ਰਾਜੀਬੰਦਾ ਕਰਾਉਣਾ ਹੈ। ਉਹ ਕਹਿੰਦੇ ਵੀ ਅਸੀਂ ਰਾਜੀਬੰਦਾ ਨਹੀਂ ਕਰਦੇ। ਫਿਰ ਪੰਚਾਇਤ ਉਹ ਚ ਕੀ ਕਰ ਸਕਦਾ ਜੀ?
ਅੱਛਾ, ਨਹੀਂ ਤੁਹਾਡੇ ਸਾਹਮਣੇ ਹਮਲਾ ਕਰਨ ਦੀ ਗੱਲ ਵੀ
ਨਹੀਂ, ਹਮਲਾ ਹਮਲਾ ਕੋਈ ਨਹੀਂ ਹੋਇਆ, ਉਹ ਤਾਂ ਐਵੇਂ ਗੱਲ ਕਰਦੇ। ਸਾਡੇ ਸਾਹਮਣੇ ਕਿਸੇ ਨੇ ਕਿਸੇ ਤੇ ਕੋਈ ਚੀਜ਼ ਨਹੀਂ ਮਾਰੀ, ਰੋੜਾ ਇੱਟ ਡਲੀ ਕਿਸੇ ਨੇ ਕੋਈ ਨਹੀਂ ਗੱਲ ਕੀਤੀ। ਅਸੀਂ ਘਰੋਂ ਘਰੀ ਗਏ ਆ।
ਉਹਨਾਂ ਦੇ ਘਰੇ ਵੀ ਜਾ ਕੇ ਆਏ ਆ, ਉਹਨਾਂ ਦੇ ਘਰੇ ਵੀ ਜਾ ਕੇ ਆਏ ਆ। ਸਾਡੇ ਘਰੇ ਜਿਹੜੇ ਬੰਦੇ ਇਤਲਾਹ ਦੇਣ ਆਏ ਸੀ, ਅਸੀਂ ਉਹਨਾਂ ਦੇ ਨਾਲ ਹੀ ਤੁਰ ਪੈਂਦੇ ਸੀ ਵੀ ਚਲੋ ਜਿੱਥੇ ਚੱਲਣਾ ਮੌਕਾ।
ਇਸ ਦੇ ਉੱਪਰ ਸਖਤ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਹਾਂ, ਬਿਲਕੁਲ ਜੀ, ਬਿਲਕੁਲ।
ਜਿਹੜੀ ਪੁਲਿਸ ਫੋਰਸ ਆਈ ਵੀ ਸੀਗੀ, ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਜੀ ਨਹੀਂ, ਅਸੀਂ ਤਾਂ ਮਤਲਬ ਸਾਰੇ ਪਿੰਡ ਕੰਨੀ ਅਸੀਂ ਕਹਿੰਦੇ ਵੀ ਇੱਕ ਤਾਂ ਗਰੀਬਾਂ ਦੀ ਮਦਦ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ।
ਜਿਹੜਾ ਉਹ ਕਹਿ ਰਹੇ ਨੇ ਕਿ ਵੀ ਇੱਥੇ ਨਸ਼ਾ ਬਹੁਤ ਵੱਡੇ ਲੈਵਲ ਤੇ ਵਿਕ ਰਿਹਾ ਹੈ, ਕੀ ਕੋਈ ਇਦਾਂ ਦੀ ਗੱਲ ਹੈਗੀ ਹੈ?
ਨਹੀਂ, ਨਸ਼ਾ ਤਾਂ ਵੇਖੋ ਪੰਜ ਚਾਰ ਬੰਦੇ ਸੀ, ਪੁਲਿਸ ਨੇ ਪਹਿਲਾਂ ਫੜ ਲਏ ਸੀਗੇ। ਹੁਣ ਤਾਂ ਕੋਈ ਮਤਲਬ ਇੰਨਾ ਮੇਨ ਬੰਦਾ ਤਾਂ ਕੋਈ ਸਾਡੇ ਨਹੀਂ ਰਿਹਾ ਨਸ਼ਾ ਵੇਚਣ ਵਾਲਾ।
ਸਰਪੰਚ ਸਾਹਿਬ, ਜਿਹੜੀ ਆਪਸ 'ਚ ਲੜਾਈ ਹੋਈ ਹੈ, ਉਹਨਾਂ ਵਿੱਚੋਂ ਕੀ ਕੋਈ ਬੰਦਾ ਨਸ਼ਾ ਵੇਚਦਾ ਹੈਗਾ ਵਾ?
ਨਹੀਂ, ਉਹਨਾਂ 'ਚ ਕੋਈ ਨਸ਼ਾ ਬੰਦਾ ਵੇਚਦਾ ਨਹੀਂ ਹੈ।
ਕੋਈ ਨੁਕਸਾਨ ਕੋਈ ਤੁਹਾਡੇ ਤੱਕ ਆਇਆ ਹੋਵੇ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਜੀ। ਊਂ ਜਿਹੜੇ ਇਹ ਰੋੜੇ ਚਲਾਉਂਦੇ ਸੀ ਦੋਹੇ ਧਿਰਾਂ ਵੀ ਦੀ, ਉਹ ਰੋੜੇ ਵੱਜੇ ਐ, ਪੰਜ ਬੰਦੇ ਦਾਖਲ ਐ। ਉਹਨਾਂ ਦੇ ਕਿਸੇ ਦੇ ਸਿਰ ਤੇ ਵੱਜਿਆ ਹੈ, ਕਿਸੇ ਦੇ ਹੱਥ ਤੇ ਵੱਜਿਆ, ਕਿਸੇ ਮਤਲਬ ਕਿ ਇਸ ਤਰ੍ਹਾਂ ਵੱਜੇ ਐ।
ਜਿਸ ਤਰ੍ਹਾਂ ਪਿੰਡ ਪੱਧਰ ਤੇ ਐਡੀ ਵੱਡੀ ਘਟਨਾ ਵਾਪਰੀ ਹੈ, ਪੰਚਾਇਤ ਵੱਲੋਂ ਅੱਗੇ ਕੀ ਕਦਮ ਚੁੱਕੇ ਜਾ ਰਹੇ?
ਅਸੀਂ ਤਾਂ ਜਿਹੜੇ ਬੰਦੇ ਮਤਲਬ ਗਲਤ ਕੰਮ ਹੋਇਆ ਉਹਨਾਂ ਦੇ ਖਿਲਾਫ ਹੈ ਜੀ, ਦੋਹਾਂ ਤਰ੍ਹਾਂ ਦੇ ਖਿਲਾਫ ਹੈ। ਇਹਨਾਂ ਨੇ ਲੜਾਈ ਦੇ ਪਿੰਡ ਦਾ ਜਿਹੜਾ ਅਨੁਸ਼ਾਸਨ ਹੈ, ਜਿਹੜਾ ਪਿੰਡ ਦਾ ਮਤਲਬ ਡਿਸਪਲਿਨ ਹੈ, ਉਹ ਖਤਮ ਕਰਤਾ ਇਹਨਾਂ ਨੇ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੀਤੀ ਹੈ?
ਹਾਂ ਜੀ ਹਾਂ, ਬਿਲਕੁਲ ਜੀ। ਡੀਐਸਪੀ ਨਾਲ ਗੱਲ ਕੀਤੀ ਹੈ ਜੀ, ਐਸਐਸਪੀ ਦੇ ਰੀਡਰ ਨਾਲ ਗੱਲ ਕੀਤੀ ਹੈ, ਐਸਐਚਓ ਨੂੰ ਬੁਲਾਇਆ ਮੌਕੇ ਤੇ। ਸਾਰੇ ਅਸੀਂ ਵੀਡੀਓ ਮੈਂ ਬਣਾਈਆਂ ਤੇ ਪਾਈਆਂ ਸਾਰੀਆਂ ਅਫਸਰਾਂ ਨੂੰ ਵੀ ਆਹ ਹੋ ਗਿਆ ਜੀ ਇੱਥੇ, ਮਤਲਬ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਹੈ ਸਖਤ ਤੋਂ ਸਖਤ। ਇਹ ਗੱਲ ਹੋਈ ਹੈ ਜੀ।
ਘਟਨਾ ਵਾਪਰੀ ਹੈ, ਰਾਤ ਅੱਠ ਘਰਾਂ ਨੂੰ ਅੱਗ ਲਗਾਈ ਗਈ ਹੈ, ਉਸ ਮਾਮਲੇ 'ਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਮੌਕੇ ਤੇ ਜਾ ਕੇ ਜੀ ਮੌਕਾ ਦਾ ਮੁਲਾਜ਼ਾ ਕੀਤਾ ਗਿਆ ਹੈ ਤੇ ਜਿਹੜੇ ਦੋ ਉਹਨਾਂ ਦੇ ਦਾਖਲ ਨੇ ਪੰਜ ਪਰਸਨ ਹਸਪੀਟਲ ਦੇ ਵਿੱਚ, ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ।
ਆਖਰ ਇਹ ਕੀ ਘਟਨਾ ਸੀਗੀ, ਕਿਉਂ ਇੰਨੇ ਘਰਾਂ ਨੂੰ ਜਿਹੜੀ ਆ ਅੱਗ ਲਾਉਣ ਦੀ ਜਿਹੜੀ ਉਹਨਾਂ ਨੂੰ ਨੌਬਤ ਆਈ?
ਇਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਰਿਸ਼ਤੇਦਾਰ ਨੇ ਜੀ, ਚਾਚੇ ਤਾਇਆਂ ਦੇ ਪੁੱਤ ਆਪਸ ਵਿੱਚ ਦੀ। ਇਹ ਦੋ ਬਜ਼ੁਰਗ ਨੇ, ਮੇਜਰ ਸਿੰਘ ਤੇ ਰਵਿੰਦਰ ਸਿੰਘ ਜੀ। ਉਹਨਾਂ ਦੀ ਆਪਸ ਵਿੱਚ ਦੀ ਅੱਗੇ ਔਲਾਦਾਂ ਜੀ। ਉਹਨਾਂ ਔਲਾਦਾਂ ਨੇ ਆਪਸ ਵਿੱਚ ਦੀ ਕੱਲ ਸ਼ਾਮ ਨੂੰ ਪਹਿਲਾਂ ਲੜਾਈ ਕੀਤੀ ਹੈ ਜੀ। ਪਹਿਲਾਂ ਰਵਿੰਦਰ ਸਿੰਘ ਦੇ ਘਰ ਤੇ ਹਮਲਾ ਕੀਤਾ, ਉਸ ਤੋਂ ਬਾਅਦ ਰਵਿੰਦਰ ਸਿੰਘ ਨੇ ਕੁਝ ਬਾਹਰੋਂ ਬੰਦੇ ਬੁਲਾ ਕੇ, ਕੁਝ ਆਪਦੇ ਚਾਚੇ ਤਾਇਆਂ ਦੇ ਪੁੱਤ ਸੱਦ ਕੇ ਤੇ ਦੂਜੇ ਘਰ ਦੇ ਹਮਲਾ, ਦੂਜੇ ਪਰਿਵਾਰਾਂ ਤੇ ਹਮਲਾ ਕੀਤਾ ਜੀ ਤੇ ਉਹਨਾਂ ਨੂੰ ਘਰ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾਤੀ।
ਪਰ ਇਹ ਤਾਂ ਗੱਲ ਉੱਥੇ ਜਿਹੜੀ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਚਿੱਟੇ ਵੇਚਣ ਨੂੰ ਲੈ ਕੇ ਹੋਇਆ ਸਾਰਾ ਕੁਝ, ਸ਼ਰੇਆਮ ਜਿਹੜਾ ਚਿੱਟਾ ਵੇਚਿਆ ਜਾ ਰਿਹਾ ਹੈ ਤੇ ਅਸੀਂ ਚਾਰ ਲੋਕਾਂ ਨੂੰ ਜਿਹੜਾ ਰੋਕਿਆ ਸੀਗਾ ਤਾਂ ਰੋਕਣ ਤੋਂ ਬਾਅਦ ਸਾਡੇ ਉੱਤੇ ਜਿਹੜੇ ਨੇ ਹਮਲੇ ਕੀਤੇ ਗਏ ਨੇ।
ਇਹ ਦੋਨੇ ਤਰ੍ਹਾਂ ਹੀ ਆਪਸ ਵਿੱਚ ਦੀ ਚਾਚੇ ਤਾਇਆਂ ਦੇ ਪੁੱਤ ਹੈ ਜੀ, ਜਿਨ੍ਹਾਂ ਦੀ ਆਪਸ ਵਿੱਚ, ਜਿਨ੍ਹਾਂ ਦੇ ਘਰ 'ਚ ਅੱਗ ਲੱਗੀ ਤੇ ਜਿਨ੍ਹਾਂ ਦੇ ਘਰ ਦੀ ਭੰਨ ਤੋੜ ਕੀਤੀ ਹੈ, ਉਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਹੀ ਰਿਸ਼ਤੇਦਾਰ ਹੈ ਜੀ। ਜਿਹੜੀ ਇਹ ਨਸ਼ੇ ਸੰਬੰਧੀ, ਇਸ ਸੰਬੰਧੀ ਅਸੀਂ ਪੜਤਾਲ ਸਾਡੀ ਤਫਤੀਸ਼ ਦੇ ਵਿੱਚ ਅੱਗੇ ਆਊਗਾ ਜੀ, ਅਸੀਂ ਉਸੇ ਤਰੀਕੇ ਦੀ ਕਾਰਵਾਈ ਕਰਾਂਗੇ।
ਐਡੀ ਵੱਡੀ ਨੌਬਤ ਕਿਉਂ ਆ ਗਈ ਹੈ? ਅੱਠ ਘਰ ਸਾੜਤੇ ਉਹਨਾਂ ਨੇ।
ਇਹਨਾਂ ਦੇ ਆਪਸ ਵਿੱਚ ਦੀ ਪਹਿਲਾਂ ਤੋਂ ਹੀ ਚੱਲਦੀਆਂ ਆ ਰਹੀਆਂ ਜੀ ਲੜਾਈਆਂ ਦੋਨਾਂ ਤਰ੍ਹਾਂ ਦੀਆਂ। ਪਹਿਲਾਂ ਵੀ ਸਰਪੰਚ ਨੇ ਮੈਨੂੰ ਦੱਸਿਆ ਵੀ ਕਈ ਕਾਫੀ ਵਾਰ ਇਹਨਾਂ ਦੀ ਲੜਾਈ ਹੋਈ ਹੈ, ਜਿਹੜਾ ਦੋਨਾਂ ਤਰ੍ਹਾਂ ਨੂੰ ਉੱਥੇ ਹੀ ਬਹਾ ਕੇ ਸਰਪੰਚ ਵੱਲੋਂ ਇਹਨਾਂ ਦਾ ਰਾਜੀਨਾਮਾ ਕਰਾਇਆ ਜਾ ਚੁੱਕਾ ਸੀ।
ਇਹ ਪੈਟਰੋਲ ਪੰਪਾਂ ਦੀ ਵੀ ਵਰਤੋਂ ਕੀਤੀ ਗਈ, ਐਡੀ ਕੀ ਨੌਬਤ ਆ ਗਈ?
ਇਹ ਹੁਣ ਅੱਗੇ ਸਾਡੀ ਤਫਤੀਸ਼ ਦੇ ਵਿੱਚ ਨਿਕਲੂਗਾ ਜੀ, ਅੱਗੇ ਤਫਤੀਸ਼ ਦੇ ਵਿੱਚ ਪਤਾ ਲੱਗੂਗਾ ਵੀ ਐਡੀ ਇਹ।
ਪਰ ਇਹਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਹੈ ਵੀ ਦਰਜਨਾਂ ਦੇ ਹਿਸਾਬ ਨਾਲ ਲੋਕਾਂ ਨੇ ਜਿਹੜਾ ਹਮਲਾ ਕੀਤਾ, ਅੱਠ ਘਰ ਬਿਲਕੁਲ ਬਰਬਾਦ ਕਰ ਦਿੱਤੇ ਗਏ, ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਝਾੜੂ ਵੀ ਨਹੀਂ ਬਚਿਆ ਹੈਗਾ ਮਾਰਨ ਵਾਸਤੇ। ਇੱਥੋਂ ਤੱਕ ਕਿ ਬੱਚਿਆਂ ਤੱਕ ਦੇ ਕੱਪੜੇ ਜਿਹੜੇ ਨੇ ਮਚਾ ਦਿੱਤੇ ਗਏ।
ਹਾਂਜੀ, ਅਸੀਂ ਮੇਰੇ ਵੱਲੋਂ ਮੌਕਾ ਦੇਖਿਆ ਜਾ ਚੁੱਕਾ ਜੀ। ਮੌਕੇ ਤੇ ਵੀ ਇਹੀ ਪਾਇਆ ਗਿਆ ਵੀ ਜਿਹੜੇ ਸੱਤ ਘਰਾਂ ਦੇ ਵਿੱਚ ਹੈ ਉਹਨਾਂ ਨੇ ਅੱਗ ਲਗਾਈ ਹੈ ਤੇ ਜਿਹੜਾ ਅੱਠਵਾਂ ਘਰ ਆ ਉਸ ਘਰ ਦੀ ਜਿਹੜੀ ਭੰਨ ਤੋੜ ਕੀਤੀ ਗਈ ਹੈ ਜੀ।
ਸਾਹਿਬ, ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ, ਪਰਿਵਾਰ ਛੱਡ ਕੇ ਘਰ ਜਾ ਰਹੇ ਨੇ।
ਨਹੀਂ ਜੀ, ਪਰਿਵਾਰ ਤਾਂ ਸਾਰੇ ਮੈਂ ਜਾ ਕੇ ਆਈ ਹਾਂ, ਉੱਥੇ ਘਰਾਂ ਦੇ ਵਿੱਚ ਹੀ ਹੈਗੇ ਆ ਪਰਿਵਾਰ, ਪਰ ਮਾਹੌਲ ਜ਼ਰੂਰ ਖਰਾਬ ਹੋਇਆ ਕਿਉਂਕਿ ਇੰਨੇ ਘਰਾਂ ਦੇ ਵਿੱਚ ਇਸ ਤਰੀਕੇ ਦਾ ਹਮਲਾ ਹੋਣਾ ਇਹ ਬਹੁਤ ਜ਼ਿਆਦਾ ਮਾੜੀ ਘਟਨਾ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਮੇਰੇ ਵੱਲੋਂ ਮੌਕਾ ਦੇਖਿਆ ਗਿਆ ਜੀ, ਹੁਣ ਜਿਹੜੀ ਪਾਰਟੀ ਦਾਖਲ ਨੇ, ਜਿਨ੍ਹਾਂ ਦੇ ਪਰਸਨ ਦਾਖਲ ਨੇ, ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਲੁੱਟ ਦੀ ਗੱਲ ਸਾਹਮਣੇ ਆਈ ਹੈ, ਕਈ ਪਸ਼ੂ ਵੀ ਖੋਲ ਲੈ ਕੇ ਐਲਪੀ ਸਿਲੰਡਰ।
ਹਾਂਜੀ। ਇਸ ਸੰਬੰਧ ਇਹ ਵੀ ਗੱਲ ਸਾਹਮਣੇ ਆਈ ਹੈ ਜੀ, ਇੱਕ ਘਰ ਦੀਆਂ ਜਿਹੜੀਆਂ ਬੱਕਰੀਆਂ ਉਹ ਖੋਲ ਕੇ ਦੂਸਰੀ ਧਿਰ ਲੈ ਕੇ ਜਾ ਚੁੱਕੀ ਹੈ।
ਹੁਣ ਬਰਾਮਦਗੀ ਕਰਾਈ ਜਾਊਗੀ ਉਹਨਾਂ ਦੀ?
ਹਾਂਜੀ।